सबको मनोकामना पूरा हो भगवान के दया से, गॉड के दया से सबको मनोकामना पूरा हो और क्रिसमस डे के उपलक्ष्य में जो सारे बंदे खुश रहे।
ਵੀ ਪ੍ਰਭੂ ਜੀ ਦਾ ਦਿਨ ਆ, ਸਾਰੇ ਇਹਨਾਂ ਦੇ ਬੱਚਿਆਂ ਦਾ ਦਿਨ ਵਾ, ਵਧੀਆ ਦਿਨ ਵਾ, ਵੀ ਖੁਸ਼ ਰਹਿਣਾ ਚਾਹੀਦਾ ਵਾ। ਅਸੀਂ ਵੀ ਅੱਜ ਇੰਜੋਏ ਕਰਨ ਆਏ ਆ ਪ੍ਰਭੂ ਦੇ ਦਿਨ।
प्रभु यीशु मसीह का जन्म महोत्सव बड़ी धूमधाम के के साथ, बड़े उत्साह के साथ, बड़े हर्ष के साथ मनाया गया, जिसमें अनेकों धर्म जाति के लोगों ने आकर हिस्सा लिया, पार्टिसिपेट किया।
ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ one of the famous C M C ਦੇ ਨਜ਼ਦੀਕ ਹੈ ਕੈਲਵਰੀ ਚਰਚ ਸੀਐਨਆਈ। ਜੀ ਹਾਂ, ਇੱਥੇ ਜਿਹੜਾ ਕ੍ਰਿਸਚਨ ਭਾਈਚਾਰਾ ਹੈ, ਦਿਲੋਂ ਹਰ ਸਾਲ ਇਸ ਮੌਕੇ ਤੇ ਨਤਮਸਤਕ ਹੋਣ ਆਉਂਦਾ ਹੈ। ਹੋਵੇ ਵੀ ਕਿਉਂ ਨਾ, ਪ੍ਰਭੂ ਯਿਸ਼ੂ ਮਸੀਹ ਦਾ ਜਨਮ ਉਤਸਵ ਮਨਾਇਆ ਜਾ ਰਿਹਾ, ਕ੍ਰਿਸਮਸ, ਮੈਰੀ ਕ੍ਰਿਸਮਸ ਮਨਾਈ ਜਾ ਰਹੀ ਹੈ। ਸੋ ਪਿਆਰੇ ਬੱਚੇ ਪਰਿਵਾਰ ਕੋਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਦੇ ਦਿਨ 'ਚ, ਬੱਚੇ ਕਿਵੇਂ ਮਹਿਸੂਸ ਕਰ ਰਹੇ ਹੋ?
हम बहुत अच्छा महसूस कर रहे हैं। मेरा नाम खुशी है। यहाँ पे आके हमें बहुत अच्छा लग रहा है और प्रभु जी का बर्थडे भी है, इस करके हम चाहते हैं कि वो सबको खुशियाँ दे। Merry Christmas, Merry Christmas, Merry Christmas,
Merry Christmas.
So Calvary church CNI ਵਿੱਚ ਸ਼ਰਧਾਲੂਆਂ ਦੀ ਜੋ ਵੱਡੀ ਤਾਦਾਦ ਆ, ਉਹ ਦੱਸ ਰਹੀ ਹੈ ਕਿ ਕਿਸ ਤਰ੍ਹਾਂ ਵਧੀਆ ਪ੍ਰੇਮ ਪਿਆਰ ਨਾਲ ਮਨਾ ਰਹੇ ਹੈ ਜੀ। ਹਾਂਜੀ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਦਾ ਦਿਨ, ਕਿਵੇਂ ਅੱਜ ਦੇ ਦਿਨ ਦੀ ਅਹਿਮੀਅਤ ਨੂੰ ਸਮਝਦੇ ਹੋ?
सर, आज का दिन पच्चीस दिसंबर है, बहुत बढ़िया महसूस कर रहा हूँ और सुबह मैं पाँच बजे आया था चर्च में और वीडियो बना के भी ले गए और बहुत बढ़िया सजाए हुए हैं और बहुत बढ़िया से सारे खान खाना जो हुआ, सारे कुछ हुआ और बंदा प्रे भी किए सारे और सबके लिए दुआ भी हुआ। जिसका जो नहीं था वहाँ लाइन में लगे थे, सबके लिए बहुत बढ़िया दुआ भी हुआ, जो सबको मनोकामना पूरा हो भगवान के दया से, गॉड के दया से सबको मनोकामना पूरा हो और क्रिसमस डे के उपलक्ष्य में जो सारे बंदे खुश रहे, यही मैं कहना चाहता हूँ।
ਸੋ ਕੈਲਵਰੀ ਚਰਚ ਸੀਐਨਆਈ, ਜੀ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਕਈ ਹਜ਼ਾਰ ਸਾਲ ਪਹਿਲਾਂ ਜੋ ਉਸ ਵਕਤ ਜਿਵੇਂ ਸਾਰਾ ਸੀਨ ਬਣਿਆ ਸੀ, ਮਾਹੌਲ ਬਣਿਆ ਸੀ, ਪ੍ਰਭੂ ਯਿਸ਼ੂ ਮਸੀਹ ਦਾ ਜਨਮ ਹੋਇਆ ਸੀ ਅੱਜ ਜਨਮੋਤਸਵ ਦੇ ਮੌਕੇ ਤੇ, ਉਹ ਤੁਹਾਨੂੰ ਸੀਨ ਵੀ ਇੱਥੇ ਦੇਖਣ ਨੂੰ ਮਿਲ ਰਿਹਾ। ਬਿਲਕੁਲ ਹੂਬਹੂ ਉਹ ਚੀਜ਼ ਡਿਪਿਕਟ ਕੀਤੀ ਗਈ ਹੈ, ਉਹ ਚੀਜ਼ ਪ੍ਰੈਜ਼ੈਂਟ ਕੀਤੀ ਗਈ ਹੈ ਜੋ ਕਈ ਹਜ਼ਾਰ ਸਾਲ ਪਹਿਲਾਂ ਇਹ ਘਟਿਤ ਹੋਈ ਹੋਊਗੀ। ਸੋ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਵੱਡੀ ਤਾਦਾਦ ਵਿੱਚ ਸ਼ਰਧਾਲੂ ਇੱਥੇ ਆਉਂਦੇ ਨੇ ਅਤੇ ਇੱਥੇ ਆ ਕੇ ਕਿਤੇ ਨਾ ਕਿਤੇ ਕ੍ਰਿਸਮਸ ਨੂੰ ਮਨਾਉਂਦੇ ਨੇ, ਪ੍ਰਭੂ ਯਿਸ਼ੂ ਮਸੀਹ ਦੇ ਜਨਮ ਉਤਸਵ ਨੂੰ ਇੱਥੇ ਮਨਾਉਂਦੇ ਨੇ। ਸੋ ਨਾਲ ਦੇ ਨਾਲ ਦੇਖ ਸਕਦੇ ਹੋ, ਕੁਝ ਗੱਲਬਾਤ ਕਰਦੇ ਹਾਂ ਜਿਹੜੇ ਸ਼ਰਧਾਲੂ ਆਏ ਹੋਏ ਨੇ। ਕਿਵੇਂ ਲੱਗ ਰਿਹਾ ਜੀ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਦੇ ਦਿਨ ਦੇ ਵਿੱਚ, ਕਿਵੇਂ ਕੁਝ ਗੱਲਬਾਤ ਸਾਂਝੀ ਕਰ ਸਕਦੇ ਹੋ ਅੱਜ ਦੇ ਦਿਨ ਬਾਰੇ?
ਹਾਂਜੀ, ਬਹੁਤ ਅੱਛਾ, ਹਾਂਜੀ, ਬਹੁਤ ਅੱਛਾ ਲੱਗਦਾ ਪਿਆ ਵਾ।
ਮਹਿਸੂਸ ਕਰ ਰਹੇ ਹੋ? ਠੀਕ ਹੈ।
ਹਾਂਜੀ।
ਤੇ ਅੱਜ ਦੇ ਦਿਨ ਦੀ ਅਹਿਮੀਅਤ ਕੀ ਸਮਝਦੇ ਹੋ?
ਵੀ ਪ੍ਰਭੂ ਜੀ ਦਾ ਦਿਨ ਆ, ਸਾਰੇ ਇਹਨਾਂ ਦੇ ਬੱਚਿਆਂ ਦਾ ਦਿਨ ਵਾ, ਵਧੀਆ ਦਿਨ ਵਾ, ਵੀ ਖੁਸ਼ ਰਹਿਣਾ ਚਾਹੀਦਾ ਵਾ। ਅਸੀਂ ਵੀ ਅੱਜ ਇੰਜੋਏ ਕਰਨ ਆਏ ਆ ਪ੍ਰਭੂ ਦੇ ਦਿਨ 'ਚ।
ਠੀਕ ਹੈ।
ਹਾਂਜੀ।
ਹਾਂਜੀ, ਕਿਵੇਂ ਲੱਗ ਰਿਹਾ ਜੀ ਅੱਜ?
ਬਹੁਤ ਜ਼ਿਆਦਾ ਵਧੀਆ, ਬਹੁਤ ਬੈਸਟ। ਹਾਂਜੀ, ਬਹੁਤ ਖੁਸ਼।
ਬਹੁਤ ਵਧੀਆ ਲੱਗ ਰਿਹਾ ਹੈ ਮਾਹੌਲ ਦੇਖ ਕੇ, ਡੈਕੋਰੇਸ਼ਨ ਦੇਖ ਕੇ ਬਹੁਤ ਵਧੀਆ ਫੀਲ ਹੋ ਰਿਹਾ ਹੈ।
ਠੀਕ ਹੈ। ਹਾਂਜੀ, ਤੁਹਾਡੀ ਸਮਾਈਲ ਬੜੀ ਪਿਆਰੀ ਲੱਗਦੀ ਹੈ।
Thank you, ਬਹੁਤ ਅੱਛਾ ਲੱਗ ਰਿਹਾ ਹੈ।
ਕਿਵੇਂ ਲੱਗ ਰਿਹਾ ਅੱਜ?
ਹਾਂਜੀ।
ਹਾਂਜੀ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਇੱਥੇ ਦੇਖ ਕੇ, ਡੈਕੋਰੇਸ਼ਨ ਵੀ ਬਹੁਤ ਵਧੀਆ ਹੋਈ ਹੋਈ ਹੈ। ਬਸ, thank you.
ਸੋ ਕਿਤੇ ਨਾ ਕਿਤੇ ਜੋ ਮਾਹੌਲ ਹੈ ਬੜਾ ਇੱਕ ਸੁਹਾਵਣਾ ਬਣਿਆ ਹੋਇਆ ਹੈ ਤੇ ਇਸ ਮੌਕੇ ਤੇ ਜੋ ਅਲੱਗ-ਅਲੱਗ ਵਰਗ ਨੇ ਉਹ ਆਏ ਹੋਏ ਨੇ। ਹਾਂਜੀ ਬਾਈ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਭਾਜੀ। ਯੈਸ ਆ ਭਾਈ।
ਸੋ ਕਿਤੇ ਨਾ ਕਿਤੇ ਅੱਜ ਕੈਲਵਰੀ ਚਰਚ ਸੀਐਨਆਈ ਵਿਖੇ ਜੋ ਅੱਡ ਅੱਡ ਸ਼ਰਧਾਲੂ ਨੇ ਉਹ ਪ੍ਰਭੂ ਯਿਸ਼ੂ ਮਸੀਹ ਦੇ ਜਨਮ ਉਤਸਵ ਦੇ ਮੌਕੇ ਤੇ ਇੱਥੇ ਪਹੁੰਚ ਕੇ ਕਿਤੇ ਨਾ ਕਿਤੇ ਪ੍ਰਭੂ ਦਾ ਜੋ ਆਸ਼ੀਰਵਾਦ ਹੈ ਉਹ ਪ੍ਰਾਪਤ ਕਰ ਰਹੇ ਆ। ਅ, ਅੱਜ ਦੇ ਦਿਨ ਕਿਵੇਂ ਲੱਗ ਰਿਹਾ ਜੀ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ? ਕਿਵੇਂ ਵਧੀਆ ਲੱਗਦਾ?
ਬਹੁਤ ਅੱਛਾ ਲੱਗ ਰਿਹਾ। ਹਾਂਜੀ।
ਸੋ ਕਿਤੇ ਨਾ ਕਿਤੇ ਚਿਹਰਿਆਂ ਤੇ ਖੁਸ਼ੀ ਹੈ ਤੇ ਅੱਜ ਪ- ਆਪਣੇ ਪਰਿਵਾਰਾਂ ਵਾਸਤੇ ਆਸ਼ੀਰਵਾਦ ਪ੍ਰਾਪਤ ਕਰਕੇ ਕਿਤੇ ਨਾ ਕਿਤੇ ਜੋ ਬੱਚੇ ਨੇ, ਬੱਚਿਆਂ ਨੂੰ ਬੜੇ ਹੀ ਪਿਆਰੇ ਰੂਪ ਦੇ ਨਾਲ ਤਿਆਰ ਕਰਕੇ ਬਣਾ ਕੇ ਲੈ ਕੇ ਆਏ ਨੇ ਤੇ ਕਿਤੇ ਨਾ ਕਿਤੇ ਪੂਰੇ ਪਰਿਵਾਰਾਂ ਵਾਸਤੇ ਖੁਸ਼ੀਆਂ, ਆਉਣ ਵਾਲੇ ਸਾਲ ਲਈ ਖੁਸ਼ੀਆਂ, ਆਸ਼ੀਰਵਾਦ ਪ੍ਰਭੂ ਦਾ ਪ੍ਰਾਪਤ ਕਰਦੇ ਹੋਇਆਂ ਸਾਰੇ ਹੀ ਇੱਥੇ ਨਜ਼ਰ ਆ ਰਹੇ ਨੇ।
ਅੱਜ ਖਾਸ ਕਰਕੇ ਹੋਲੀ ਕ੍ਰੋਸ ਚਰਚ ਸਰਾਭਾ ਨਗਰ ਦੇ ਵਿੱਚ ਮੈਂ ਬਾਬੂ ਸੈਮੂਅਲ ਔਰ ਮਾਨਯੋਗ ਸਾਡੇ ਫਾਦਰ ਥੋਮਸ ਜੀ ਨੇ ਪਾਕ ਮਾਸ ਦੀ ਕੁਰਬਾਨੀ ਦੇ ਵਿੱਚ ਸਮੂਹ ਸੰਗਤਾਂ ਦੇ ਵਾਸਤੇ ਪ੍ਰਾਰਥਨਾ ਕੀਤੀ ਔਰ ਇਸ ਕ੍ਰਿਸਮਸ ਦੇ ਮੌਕੇ ਦੇ ਉੱਤੇ ਹਜ਼ਾਰਾਂ ਲੋਕਾਂ ਨੇ ਹੋਲੀ ਕ੍ਰੋਸ ਚਰਚ ਦੇ ਵਿੱਚ ਭਾਗ ਲਿਆ ਔਰ ਖੁਦਾ ਦੀਆਂ ਬਰਕਤਾਂ ਨੂੰ ਹਾਸਲ ਕੀਤਾ। ਔਰ ਅਸੀਂ ਪਾਕ ਮਾਸ ਦੀ ਕੁਰਬਾਨੀ ਜਿਹੜੀ ਸਾਡੀ ਇੱਕ ਅਹਿਮ ਹੀ ਅ, ਪੂਜਾ ਵਿਧੀ ਹੁੰਦੀ ਆ, ਉਹਦੇ ਵਿੱਚ ਖਾਸ ਕਰਕੇ ਅਸੀਂ ਪ੍ਰਾਰਥਨਾ ਕੀਤੀ ਆਪਣੇ ਅ, ਪੰਜਾਬ ਦੇ ਵਾਸਤੇ, ਪੰਜਾਬ ਦੇ ਸਿੱਖ ਹਿੰਦੂ ਭੈਣ ਭਾਈਆਂ ਵਾਸਤੇ ਔਰ ਸਾਡੇ ਪੰਜਾਬ ਦੇ ਵਿੱਚ ਸ਼ਾਂਤੀ ਏਕਤਾ ਜਿਹੜੀ ਹੈ ਉਹ ਬਣੀ ਰਹੇ। ਔਰ ਅਸੀਂ ਆਪਣੇ ਭਰਾ ਮੀਡੀਆ ਵਾਲਿਆਂ ਦੇ ਵਾਸਤੇ ਵੀ ਪ੍ਰਾਰਥਨਾ ਕੀਤੀ ਹੈ, ਖਾਸ ਕਰਕੇ ਉਹਨਾਂ ਦੇ ਵੀ ਵਿਸ਼ੇ ਨੂੰ ਲੈ ਕੇ ਪ੍ਰਾਰਥਨਾ ਕੀਤੀ ਹੈ ਕਿ ਉਹ ਹਰ ਸਮੇਂ ਸਾਡਾ ਸਹਿਯੋਗ ਦਿੰਦੇ ਨੇ ਔਰ ਸਾਡੇ ਚਰਚ ਨੂੰ ਅ, ਬਣਾ ਕੇ ਵੀਡੀਓ ਔਰ ਲੋਕਾਂ ਤੱਕ ਪਹੁੰਚਾਉਂਦੇ ਨੇ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਔਰ
ਹਰ ਸਾਲ ਹੋਲੀ ਕ੍ਰਾਸ ਚਰਚ ਕਿਪਸ ਮਾਰਕੀਟ ਦੇ ਜੋ ਚਰਚ ਹੈ, ਉੱਥੇ ਅ, ਜੋ ਹੈ ਕ੍ਰਿਸਮਸ ਦਾ ਜੋ ਤਿਉਹਾਰ ਹੈ, ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਔਰ ਅ, ਮੇਰੀ ਫੈਮਿਲੀ, ਅਸੀਂ ਬੌਰਨ ਕ੍ਰਿਸਚਨ ਆ, ਅਸੀਂ ਹਰ ਫੈ- ਹਰ ਸਾਲ ਆਉਂਦੇ ਹੈਗੇ ਆ। ਸੋ ਇਸ ਸਾਲ ਵੀ ਬਹੁਤ ਜ਼ਿਆਦਾ ਅੱਛੀਆਂ ਤਿਆਰੀਆਂ ਕੀਤੀਆਂ ਗਈਆਂ ਔਰ ਅ, ਲੋਕਾਂ ਲਈ ਬਹੁਤ ਅੱਛਾ ਜੋ ਸਿਕਿਉਰਿਟੀ ਬਾਹਰ ਮੈਨੇਜ ਕੀਤੀ ਗਈ ਹੈ, ਉਹ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ। ਅਸੀਂ ਸਰਕਾਰ ਦਾ ਵੀ, ਪ੍ਰਸ਼ਾਸਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕ੍ਰਿਸਚੈਨਿਟੀ ਲਈ ਕ੍ਰਿਸ ਕ੍ਰਿਸਮਸ ਨੂੰ ਧਿਆਨ 'ਚ ਰੱਖਦੇ ਹੋਏ ਬਹੁਤ ਜ਼ਿਆਦਾ ਅੱਛੇ ਜੋ ਇੰਤਜ਼ਾਮ ਕੀਤੇ ਆ ਔਰ ਚਰਚ ਵੱਲੋਂ ਵੀ ਬਹੁਤ ਅੱਛੇ ਇੰਤਜ਼ਾਮ ਕੀਤੇ ਕੀਤੇ ਗਏ ਹੈ। ਅਸੀਂ ਸਾਰਿਆਂ ਨੂੰ, ਸਾਰੀ ਸੰਗਤਾਂ ਨੂੰ ਅ, ਆਪਣੇ ਅ, ਟੈਲੀਵਿਜ਼ਨ ਦੇ ਮੀਡੀਆ ਦੇ ਰਾਹੀਂ ਕ੍ਰਿਸਮਸ ਦੀ ਬਹੁਤ ਜ਼ਿਆਦਾ ਸ਼ੁਭਕਾਮਨਾ ਦੇਵ- ਦੇਣਾ ਚਾਹੁੰਦੀ ਹਾਂ ਔਰ ਮੇਰੀ ਫੈਮਿਲੀ ਵੱਲੋਂ ਵੀ ਸਭ ਨੂੰ ਕ੍ਰਿਸਮਸ ਦੀ ਬਹੁਤ ਜ਼ਿਆਦਾ Merry Christmas to you.
Merry Christmas to you. ਮੇਰੇ ਵੱਲੋਂ ਵੀ ਸਾਰੀ ਦੁਨੀਆ ਨੂੰ, ਪੂਰੇ ਵਰਲਡ 'ਚ ਜੋ ਕਿ ਇਸ ਟੀ ਟੈਲੀਵਿਜ਼ਨ ਥਰੂ ਜਿੰਨੇ ਵੀ ਆਪਣੇ ਲੋਕ ਨੇ, ਭਾਈਚਾਰਾ ਜੋ ਵੀ ਆਪਣਾ ਹੈਗਾ ਹੈ ਨਾ, ਸਾਰੇ ਜਿੱਦਾਂ ਇੰਡੀਆ ਵਿੱਚ ਸਾਰੇ ਧਰਮ ਨੂੰ ਬਹੁਤ ਹੀ ਇੱਕ ਸਪੈਸ਼ਲ ਜਿਹੜਾ ਹੈ ਰਿਗਾਰਡ ਦਿੱਤਾ ਜਾਂਦਾ ਹੈ, ਰਿਸਪੈਕਟ ਦਿੱਤੀ ਜਾਂਦੀ ਹੈ, ਹਰ ਇੱਕ ਕਮਿਊਨਿਟੀ ਨੂੰ ਰਿਸਪੈਕਟ ਜਿਹੜਾ ਹੈ welcome ਕੀਤਾ ਜਾਂਦਾ। ਉਸੇ ਤਰ੍ਹਾਂ ਅੱਜ ਵੀ ਇਸ ਚਰਚ 'ਚ ਦੇਖਿਆ ਗਿਆ, not even Christianity, ਹਰ ਇੱਕ ਬੰਦਾ ਇੱਥੇ ਆਇਆ, ਉਹ ਆ ਕੇ ਆਪਣਾ ਸੀਸ ਝੁਕਾਇਆ ਉਹਨਾਂ ਨੇ, ਰੱਬ ਦੀ ਬਲੈਸਿੰਗ ਲਿੱਤੀ ਔਰ ਸਭ ਨੇ ਆਪਣੇ ਤਹਿ ਦਿਲੋਂ ਆ ਕੇ ਇੱਕ ਦੁਆ ਮੰਗੀ, ਕੈਂਡਲ ਜਗਾਈਆਂ ਰੱਬ ਅੱਗੇ। ਤੋ ਜੋ ਕ੍ਰਿਸਮਸ ਹੈ, ਨਿਊ ਈਅਰ ਹੈ, ਹਰ ਸਾਲ ਇੱਕ ਜੋ ਹੈ ਨਾ ਸ਼ੁਰੂਆਤ ਹੁੰਦੀ ਹੈ ਲੋਹੜੀ ਤੋਂ, ਪਰ ਐਂਡ ਹੁੰਦਾ ਕ੍ਰਿਸਮਸ ਨਾਲ।
ਬਲੈਸਿੰਗਸ ਜੋ ਹੈ, ਹਾਂ, ਉਹ ਬਹੁਤ ਅੱਛੀ ਵਾਈਬ ਲੈ ਕੇ ਆਉਂਦਾ ਹੈ।
ਹਾਂ, ਬਿਲਕੁਲ।
ਪੋਜ਼ਿਟਿਵਿਟੀ ਰੱਬ ਨੇ ਸਾਰਿਆਂ ਨੂੰ ਦਿੱਤੀ ਹੈ ਤੇ ਸਾਡੀ ਵੀ ਇਹੀ ਦੁਆ ਹੈ ਕਿ ਰੱਬ ਨੂੰ ਰੱਬ ਸਭ ਨੂੰ ਬਲੈਸਿੰਗ ਦੇਵੇ, ਪੋਜ਼ਿਟਿਵ ਐਵੇਂ ਹੀ ਵ- ਵਧੀਆ ਵਧੀਆ ਰਵੇ ਔਰ ਆਉਣ ਦਾ ਜਿਹੜਾ ਚੜ੍ਹਦਾ ਸਾਲ ਹੈ, ਉਹ ਹੋਰ ਖੁਸ਼ੀਆਂ ਸਾਰਿਆਂ ਲਈ ਲੈ ਕੇ ਆਵੇ।
ਹੂੰ ਹਾਂ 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 ਹਾਂਜੀ, Merry Christmas to you, thank you.
ਸਭ ਨੂੰ Merry Christmas.
आप सबको प्रभु यीशु मसीह के नाम में, सामर्थी नाम में जय मसीह की। हम Ludhiana Live का धन्यवाद करते हैं। मैं Rajni Gupta, pastor wife of pastor R L Gupta. So Sion prayer tower में आज पच्चीस दिसंबर प्रभु यीशु मसीह का जन्म महोत्सव बड़ी धूमधाम के के साथ, बड़े उत्साह के साथ, बड़े हर्ष के साथ मनाया गया, जिसमें अनेकों धर्म जाति के लोगों ने आकर हिस्सा लिया, पार्टिसिपेट किया और बहुत सारे बच्चों ने तरह तरह की परफॉर्मेंस दिखाई। सो प्रभु का धन्यवाद करते हैं। आज के वचन के द्वारा भी बहुत सारे लोगों ने आनंद माना और इस सच्चाई को जाना जो वाकई में सच्चाई है। प्रभु यीशु मसीह किसी का धर्म बदलने या धर्म बनाने इस धरती पर नहीं आए, बल्कि पूरे मानव जाति के पापों को उनकी मुक्ति देने के लिए, आज़ादी करवाने के लिए आए। सो प्रभु सबको आशीष दे और हम ऐसा विश्वास करते हैं कि जैसे हम हिंदू परिवार में से प्रभु पर विश्वास करते हैं, मेरी दुआ है कि हिंदुओं में, सिखों में, मुसलमानों में किसी बात का मतभेद ना रहे और सब मिलकर प्रभु यीशु मसीह के इस जन्म महोत्सव को बड़े धूमधाम के साथ मनाएं, तो प्रभु यीशु मसीह की बरकत अपने जीवन में हासिल करे। सो सबों ने मिलकर प्रार्थना करी कि हमारा पंजाब जो है नशा मुक्त पंजाब हो जाए, हमारे पंजाब में बड़ी बरकत, बड़ी आशीष प्रभु की बनी रहे। और हमारे एम एल ए साहब भोला साहब भी हमारे बीच में आए, उन्होंने भी प्रभु यीशु मसीह के नाम की शुभकामनाएं सबको दी। सो आप सबको, सुनने वालों को, देखने वालों को प्रभु यीशु बहुत आशीष दे। और ये प्रभु यीशु मसीह का जन्म महोत्सव आने वाला दो हज़ार चौबीस का नया साल आप सबों के लिए ढेरों सारी खुशियां और बरकतें लेकर आए और हमारा देश, हमारा पंजाब दिनों दिन तरक्की करता चला जाए। हमारे देश के प्रधानमंत्री, हमारे मुख्यमंत्री साहब, सबको, एम एल एस, मंत्री साहब भाइयों को और ऑफिसर्स को हम प्रभु यीशु मसीह के नाम की बरकत और आशीष देते हैं। सबों को जय मसीह की।
ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।